ਜੈ ਪੀਰਾਂ ਦੀ ਸੰਗਤ ਜੀ, ਅੱਜ ਦੀ ਅਪਡੇਟ ਲੈ ਕੇ ਆਏ ਆਂਗੇ ਆਪਾਂ ਬਾਬਾ ਪਾਲਾ ਜੀ ਕੁਲਾਰਾਂ ਵਾਲੇ, ਜਿਨ੍ਹਾਂ ਦੀ ਚੌਂਕੀ ਮੰਗਲਵਾਰ, ਬੁੱਧਵਾਰ ਤੇ ਵੀਰਵਾਰ ਤਿੰਨ ਦਿਨ ਬਾਬਾ ਪਾਲਾ ਜੀ ਚੌਂਕੀ ਲਗਾਉਂਦੇ ਨੇਗੇ ਦਰਗਾਹ ਦੇ ਉੱਪਰ। ਦਰਗਾਹ ਪਾਤੜਾਂ ਤੋਂ ਸਮਾਣਾ, ਸਮਾਣੇ ਤੋਂ ਜਦੋਂ ਪਾਤੜਾਂ ਜਾਂਦੇ ਹਾਂ, ਰੇਤਗੜ ਪਿੰਡ ਆ ਜਿਹੜਾ, ਰੇਤਗੜ ਦੀ ਜੂਹ ਦੇ ਉੱਪਰ ਬਿਲਕੁਲ ਰੋਡ ਦੇ ਉੱਪਰ ਦਰਗਾਹ ਇਹ ਸਥਿਤ ਆ। ਕਿਸੇ ਵੀ ਪਿੰਡ ਦੇ ਵਿੱਚ ਤੁਸੀਂ ਐਂਟਰ ਨਹੀਂ ਹੋਣਾ, ਦਰਗਾਹ ਜਿਹੜੀ ਰੋਡ ਦੇ ਉੱਪਰ ਬਣੀ ਵੀ ਹੈਗੀ। ਬਾਬਾ ਪਾਲਾ ਜੀ ਤਿੰਨ ਦਿਨ ਚੌਂਕੀ ਲਾਉਂਦੇ ਨੇ, ਤਿੰਨ ਦਿਨ ਸੰਗਤਾਂ ਨੂੰ ਬੈਠ ਕੇ ਮਿਲਦੇ ਨੇ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਗੇ। ਇਸ ਤਰ੍ਹਾਂ ਨੰਬਰ ਲੱਗਦੇ ਆ, ਵਾਰੀਆਂ ਲੱਗਦੀਆਂ, ਵਾਰੀ ਮੁਤਾਬਕ ਬਾਬਾ ਜੀ ਕੱਲੇ ਕੱਲੇ ਘਰ ਦੇ ਵਿੱਚੋਂ ਆਈ ਹੁੰਦੀ ਆ ਸੰਗਤ ਆਪਣੇ ਕੰਨ ਲੈ ਕੇ ਘਰ ਦੇ ਬਾਰੇ, ਆਪਣੇ ਕਾਰੋਬਾਰ ਦੇ ਬਾਰੇ ਪੁੱਛਣ ਦੇ ਲਈ ਹਨਾ, ਉਹਨਾਂ ਨੂੰ ਕੱਲੇ ਕੱਲਿਆਂ ਨੂੰ ਟਾਈਮ ਦੇ ਕੇ ਮਿਲਦੇ ਨੇਗੇ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਗੇ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਜਰੂਰ ਅੱਗੇ ਜਿੰਨਾ ਹੋ ਸਕਦਾ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, YouTube ਤੇ ਦੇਖੀ ਜਾਂਦੇ ਹੋ, Facebook ਤੇ ਦੇਖ ਰਹੇ ਹੋ, P B ਉੱਨੀ BLACK D page ਤੇ ਤੁਸੀਂ ਫੋਲੋ ਕਰ ਲਓ, Instagram ਦੇਖ ਰਹੇ ਹੋ ਤਾਂ ਵੀ ਕਰਿਓ ਫੋਲੋ। ਹਰ ਇੱਕ ਅਪਡੇਟ ਬਾਬਾ ਪਾਲਾ ਜੀ ਦੀ ਤੁਹਾਨੂੰ ਹੁਣ ਆਪਣੇ ਚੈਨਲ ਤੇ ਦੇਖਣ ਦੇ ਲਈ ਮਿਲਿਆ ਕਰੇਗੀ। ਕਿਸ ਦਿਨ ਚੌਂਕੀ ਦਿਨ ਦੇ ਵਿੱਚ ਲੱਗਣੀਆਂ, ਕਦੋਂ ਰਾਤ ਨੂੰ ਲੱਗਣੀਆਂ, ਪੌਣ ਕਿਹੜੇ ਵੀਰਵਾਰ ਲੱਗਣੀਆਂ, ਸਾਰੀਆਂ ਅਪਡੇਟਾਂ ਆਪਣੇ ਚੈਨਲ ਤੇ ਹੁਣ ਤੁਹਾਨੂੰ ਬਾਬਾ ਪਾਲਾ ਜੀ ਦੀਆਂ ਦੇਖਣ ਨੂੰ ਮਿਲਣਗੀਆਂ, ਜਿੱਦਾਂ ਪਹਿਲਾਂ ਆਪਾਂ ਅਪਡੇਟਾਂ ਪਾਉਂਦੇ ਹੁੰਦੇ ਸੀਗੇ। ਲਾਈਵ ਵੀ ਚੌਂਕੀ ਦਾ ਆਪਣੇ ਹੀ ਚੈਨਲ ਤੇ ਤੁਹਾਨੂੰ ਬਾਬਾ ਪਾਲਾ ਜੀ ਦਾ ਦੇਖਣ ਨੂੰ ਹੁਣ ਮਿਲਿਆ ਕਰੇਗਾ। ਸੰਗਤ ਜੀ, ਤੁਸੀਂ ਦੇਖੋ ਵੀ ਬਾਬਾ ਪਾਲਾ ਜੀ ਤੁਹਾਨੂੰ ਸੰਗਤਾਂ ਦੇ ਨਾਲ ਗੱਲਬਾਤ ਕਰਦੇ, ਜੋ ਸੰਗਤਾਂ ਘਰੋਂ ਆਪਣੇ ਆਈਆਂ ਨੇਗੀਆਂ ਹਨਾ, ਉਹਨਾਂ ਦੇ ਨਾਲ ਮਿਲਣ ਦਾ ਸਮਾਂ ਤੇ ਕਿਸ ਤਰ੍ਹਾਂ ਬਾਬਾ ਜੀ ਕੱਲੀ ਕੱਲੀ ਸੰਗਤ ਨੂੰ ਮਿਲ ਰਹੇ ਨੇਗੇ। ਤੁਸੀਂ ਇਹ ਅਪਡੇਟ ਸਾਰੀ ਦੇਖ ਰਹੇ ਹੋਗੇ। ਇਹ ਮੰਗਲਵਾਰ ਚੌਂਕੀ ਦੀ ਅਪਡੇਟ ਆ ਜੀ। ਮੰਗਲਵਾਰ ਨੂੰ, ਬੁੱਧਵਾਰ ਨੂੰ ਤੇ ਵੀਰਵਾਰ ਨੂੰ ਇਸੇ ਤਰ੍ਹਾਂ ਬਾਬਾ ਪਾਲਾ ਜੀ ਬੈਠ ਕੇ ਮਿਲਦੇ ਨੇਗੇ। ਇਸੇ ਤਰ੍ਹਾਂ ਹੀ ਚੌਂਕੀ ਲੱਗਦੀ ਹੁੰਦੀ ਹੈਗੀ। ਮੰਗਲਵਾਰ, ਬੁੱਧਵਾਰ, ਵੀਰਵਾਰ ਤਿੰਨ ਦਿਨ ਚੌਂਕੀ ਲੱਗਦੀ ਹੈ ਜੀ। ਦਿਨ ਦੇ ਵਿੱਚ ਚੌਂਕੀ ਲੱਗਦੀ ਹੈਗੀ। ਸੋਮਵਾਰ ਨੂੰ ਸੰਗਤਾਂ ਨੇ ਸ਼ਾਮ ਨੂੰ ਪਹੁੰਚ ਜਾਣਾ। ਸੋਮਵਾਰ ਆ ਕੇ ਸੰਗਤਾਂ ਨੇ ਹਨਾ ਆਪਣੇ ਟੋਕਨਾਂ ਜਿਹੜੀਆਂ ਆਪਣੀਆਂ ਵਾਰੀਆਂ ਨੇ ਉਹ ਲਗਵਾ ਲੈਣੀਆਂ ਨੇ, ਕਿਉਂਕਿ ਟੋਕਨ ਵਾਰੀ ਦਾ ਲਾਉਣ ਦਾ ਇਹੀ ਮੋਟਿਵ, ਇਹੀ ਇੱਕ ਨਜ਼ਰੀਆ ਰੱਖਿਆ ਗਿਆ ਹੈਗਾ, ਕਿਉਂਕਿ ਉਹਦੇ ਵਿੱਚ ਸੰਗਤਾਂ ਦਾ ਫਿਰ ਰੌਲਾ ਨਹੀਂ ਪੈਂਦਾ ਵੀ ਮੈਂ ਪਹਿਲਾਂ ਆਇਆ ਸੀਗਾ, ਠੀਕ ਆ, ਮੇਰੇ ਨਾਲੋਂ ਮਗਰੋਂ ਆ ਕੇ ਕੋਈ ਵਾਰੀ ਲਗਵਾ ਗਿਆ, ਕਿਉਂਕਿ ਰਜਿਸਟਰ ਤੇ ਨਾਮ ਲਿਖਿਆ ਜਾਂਦਾਗਾ, ਨੰਬਰ ਤੁਹਾਨੂੰ ਦਿੱਤਾ ਜਾਂਦਾਗਾ, ਉਸੇ ਤਰ੍ਹਾਂ ਨੰਬਰਵਾਰ ਸੰਗਤਾਂ ਮਿਲਦੀ ਰਹਿੰਦੀਆਂ ਨੇ। ਦਰਬਾਰ ਦੇ ਵਿੱਚ ਹਾਲ ਆ ਜਿਹੜਾ ਰਹਿਣ ਦਾ ਸੰਗਤਾਂ ਦੇ ਲਈ ਕਾਫੀ ਵੱਡਾ ਬਣਿਆ ਪਿਆ ਹੈਗਾ, ਜਿੱਥੇ ਤੁਸੀਂ ਆਪਣੀ ਰਾਤ ਦੀ ਸਟੇ ਆ ਜਿਹੜੀ ਉਹ ਵੀ ਕਰ ਸਕਦੇ ਹੋ। ਜਿੱਦਾਂ ਇਹ ਸੰਗਤਾਂ ਤੁਹਾਨੂੰ ਦਰਬਾਰ ਦੇ ਵਿੱਚ ਬੈਠੀਆਂ ਮਿਲ ਰਹੀਆਂ ਨੇਗੀਆਂ। ਲੰਗਰ ਪਾਣੀ ਦਾ ਸਾਰੀ ਸੁਵਿਧਾ ਹੈਗੀ, ਰਹਿਣ ਸਹਿਣ ਦਾ ਤੁਸੀਂ ਦੇਖ ਸਕਦੇ ਹੋ ਦਰਬਾਰ ਹਾਲ ਦੇ ਵਿੱਚ ਕਿੱਡਾ ਖੁੱਲਾ ਡੁੱਲਾ ਲੰਮਾ ਇਹ ਹਾਲ ਆ। ਬਿਜਲੀ ਦਾ ਪ੍ਰਬੰਧ ਚੌਵੀ ਘੰਟੇ। ਸੰਗਤ ਜਿੱਦਾਂ ਹੁਣ ਬਾਰਿਸ਼ ਵਗੈਰਾ ਪੈਂਦੀ ਸੀਗੀ, ਹਾਲ ਦੇ ਵਿੱਚ ਸੰਗਤ ਸਾਰੀ ਰੁਕਦੀ ਸੀਗੀ, ਜੋ ਆਈ ਵੀ ਸੀ ਦੂਰੋਂ ਨੇੜਿਓਂ ਸੰਗਤ, ਉਹਨਾਂ ਦਾ ਰਹਿਣ ਦਾ ਪ੍ਰਬੰਧ ਆ ਜਿਹੜਾ ਕੀਤਾ ਗਿਆ ਸੀ। ਲੰਗਰ ਦਾ ਪ੍ਰਸਾਦੇ ਪਾਣੀ ਦਾ ਚੌਵੀ ਘੰਟੇ ਉਹ ਵੀ ਚੱਲਦਾ ਰਹਿੰਦਾਗਾ। ਦਰਬਾਰ ਦੇ ਵਿੱਚ ਜਦੋਂ ਤੁਸੀਂ ਦੇਖਦੇ ਹੋ ਵੀ ਬਾਬਾ ਜੀ ਨੂੰ ਬੈਠੇ ਨੂੰ, ਤੇ ਬਾਬਾ ਜੀ ਇਸੇ ਤਰ੍ਹਾਂ ਹੀ ਸਵੇਰੇ ਸਵੇਰ ਚਾਰ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਸੰਗਤਾਂ ਨੂੰ ਇਸੇ ਤਰ੍ਹਾਂ ਮਿਲਦੇ ਨੇਗੇ। ਰੋਜ਼ਾ ਦਰਗਾਹ ਦੇ ਵਿੱਚ ਬਣਿਆ ਪਿਆ ਗਾ, ਜਿੱਥੇ ਤੁਸੀਂ ਆਪਣੀ ਚਾਦਰ ਅਰਪਣ ਕਰ ਸਕਦੇ ਹੋਗੇ। ਪਹਿਲਾ ਨਿਗਾਹਾਂ ਜੋ ਪਾਕਿਸਤਾਨ ਦੇ ਸ਼ਹਿਰ ਮੁਲਤਾਨ ਦੇ ਵਿੱਚ ਸਥਿਤ ਸੀ, ਉੱਥੋਂ ਇੱਟਾਂ ਦਾ ਜੋੜਾ ਮੰਗਵਾ ਕੇ ਬਾਬਾ ਪਾਲਾ ਜੀ ਨੇ ਇਹ ਰੋਜ਼ਾ ਬਣਾਇਆ ਸੰਗਤਾਂ ਦੇ ਲਈ, ਤਾਂ ਜੋ ਕਿ ਇੱਥੇ ਆ ਕੇ ਸੰਗਤਾਂ ਜੋ ਨਹੀਂ ਪਹਿਲੇ ਨਿਗਾਹੇ ਜਾ ਸਕਦੀਆਂ ਪਾਕਿਸਤਾਨ ਦੇ ਵਿੱਚ, ਤਾਂ ਉਹ ਸੰਗਤਾਂ ਇੱਥੇ ਹੀ ਪੰਜਾਬ ਦੇ ਵਿੱਚ ਪਾਤੜਾਂ ਤੋਂ ਖਨੌਰੀ, ਖਨੌਰੀ ਤੋਂ ਪਾਤੜਾਂ, ਰੇਤਗੜ੍ਹ ਦਰਗਾਹ ਦੇ ਉੱਪਰ ਆ ਕੇ ਆਪਣੀ ਮਨੋਕਾਮਨਾ ਹਨਾ, ਆਪਣੀ ਇੱਛਾ ਜੋ ਵੀ ਕੋਈ ਮਨੋਕਾਮਨਾ ਗੀ ਇਸ ਰੋਜੇ ਤੇ ਆ ਕੇ ਰੱਖ ਸਕਦੇ ਆ ਪੀਰਾਂ ਫਕੀਰਾਂ ਦੇ ਅੱਗੇ, ਤਾਂ ਜੋ ਕਿ ਤੁਹਾਡੀ ਹਰ ਇੱਕ ਮਨੋਕਾਮਨਾ ਇੱਥੇ ਪੂਰੀ ਹੋਵੇ। ਤੇ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਇਕੱਲੇ ਇਕੱਲਿਆਂ ਨੂੰ ਮਿਲਦੇ ਨੇ ਬਾਬਾ ਜੀ, ਤੁਸੀਂ ਦੇਖ ਹੀ ਸਕਦੇ ਹੋਗੇ। ਮੈਨੇਜਮੈਂਟ ਆ ਜਿਹੜੀ ਉਹ ਸਾਰੀ ਹੋਈ ਹੁਣ ਤਕਰੀਬਨ ਚੇਂਜ ਕਰ ਦਿੱਤੀ ਆ ਬਾਬਾ ਜੀ ਨੇ, ਕਿਉਂਕਿ ਜੋ ਸੰਗਤਾਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਗਲਤ ਵਤੀਰਾ ਹੋ ਰਿਹਾ ਸੀਗਾ, ਤਾਂ ਇਸੇ ਲਈ ਜੋ ਨਵੀਂ ਹੁਣ ਮੈਨੇਜਮੈਂਟ ਹੈਗੀ, ਕਮੇਟੀ ਹੈਗੀ, ਜੋ ਨਵੇਂ ਸੇਵਾਦਾਰ ਮੁੰਡੇ ਨੇਗੇ, ਸਾਰੇ ਹੀ ਬਦਲ ਕੇ ਨਵੇਂ ਰੱਖੇ ਗਏ ਨੇਗੇ, ਜੋ ਕਿ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੈ ਜਿਹੜੀ ਉਹ ਦਰਬਾਰ ਤੇ ਨਾ ਹੋਵੇ। ਕਿਉਂਕਿ ਕਾਫੀ ਪਹਿਲਾਂ ਤੁਸੀਂ ਮੈਨੂੰ ਵੀ ਇਦਾਂ ਦੇ ਮੈਸੇਜ ਕਰਦੇ ਹੁੰਦੇ ਸੀਗੇ ਵੀ ਸਾਡੇ ਨਾਲ ਇਦਾਂ ਦਾ ਵਤੀਰਾ ਹੋ ਰਿਹਾ ਹੈਗਾ, ਤਾਂ ਸੰਗਤ ਜੀ ਹੁਣ ਸਾਰੀ ਹੀ ਮੈਨੇਜਮੈਂਟ ਹੈ ਜਿੰਨੀ ਬਾਬਾ ਪਾਲਾ ਜੀ ਨੇ ਉਹ ਚੇਂਜ ਕਰਤੀ, ਸਾਰੇ ਹੀ ਸੇਵਾਦਾਰ ਚੇਂਜ ਕਰਤੇ, ਜੋ ਸੰਗਤਾਂ ਦੇ ਨਾਲ ਗਲਤ ਵਤੀਰਾ ਕਰਦੇ ਸੀ ਉਹਨਾਂ ਨੂੰ ਸਾਰਿਆਂ ਨੂੰ ਹੀ ਬਦਲ ਦਿੱਤਾ ਗਿਆ। ਨਵੇਂ ਮੁੰਡੇ ਨੇਗੇ, ਨਵੇਂ ਸੇਵਾਦਾਰ ਰੱਖੇ ਗਏ ਨੇਗੇ, ਜੋ ਕਿ ਸੰਗਤਾਂ ਨੂੰ ਸਹੀ ਢੰਗ ਦੇ ਨਾਲ ਗਾਈਡ ਕਰ ਸਕਣ, ਕਿਉਂਕਿ ਦੂਰੋਂ ਦੂਰੋਂ ਚੱਲ ਕੇ ਸੰਗਤ ਦਰਬਾਰ ਤੇ ਆਉਂਦੀ ਹੈਗੀ, ਸਰਦਾ ਦੇ ਨਾਲ ਆਉਂਦੀ ਹੈਗੀ, ਕਿਸੇ ਮਕਸਦ ਦੇ ਨਾਲ ਆਉਂਦੀ ਹੈਗੀ। ਬਾਬਾ ਜੀ ਨੂੰ ਜਦੋਂ ਇਹ ਗੱਲਾਂ ਕਨਫਰਮ ਹੋਈਆਂ ਤਾਂ ਬਾਬਾ ਜੀ ਦਾ ਆਪ ਦਾ ਵੀ ਖੁਦ ਮਨ ਆ ਜਿਹੜਾ ਉਹ ਦੁਖੀ ਹੋਇਆ ਵੀ ਯਾਰ ਕੋਈ ਵੀ ਚੱਲ ਕੇ ਆਉਂਦਾਗਾ, ਠੀਕ ਆ, ਕਿਸੇ ਨੂੰ ਆਪਾਂ ਕਿਸੇ ਵੀ ਤਰ੍ਹਾਂ ਦਾ ਉਹਨੂੰ ਦੁਖੀ ਕਰਕੇ ਨਾ ਇੱਥੋਂ ਤੋਰੀਏ, ਉਹਨੂੰ ਸਮਾਂ ਜਿਹੜਾ ਉਹ ਮਿਲੇ, ਜਿਸ ਕੰਮ ਦੇ ਲਈ ਉਹ ਆਇਆ ਉਹਦਾ ਉਹ ਕੰਮ ਆਗਾ, ਉਹਦਾ ਉਹ ਸਫਲ ਹੋਵੇ। ਤੁਸੀਂ ਸੰਗਤ ਜੀ ਪਹੁੰਚਣਾਗਾ ਮੰਗਲਵਾਰ, ਬੁੱਧਵਾਰ, ਵੀਰਵਾਰ, ਤਿੰਨ ਦਿਨ ਚੌਂਕੀ ਲੱਗਦੀ ਹੈਗੀ। ਸੋਮਵਾਰ ਆ ਕੇ ਆਪਣਾ ਨਾਮ ਦਰਜ ਕਰਵਾ ਕੇ ਤੁਸੀਂ ਆਪਣੀ ਵਾਰੀ ਆ ਜਿਹੜੀ ਉਹ ਲਗਵਾ ਸਕਦੇ ਹੋਗੇ। ਮੰਗਲਵਾਰ, ਬੁੱਧਵਾਰ, ਵੀਰਵਾਰ ਸੰਗਤਾਂ ਨੂੰ ਬਾਬਾ ਪਾਲਾ ਜੀ ਇਕੱਲੇ ਇਕੱਲਿਆਂ ਨੂੰ ਇਸੇ ਤਰ੍ਹਾਂ ਹੀ ਸੈਪਰੇਟ ਬੈਠ ਕੇ ਹੀ ਮਿਲਦੇ ਨੇਗੇ। ਪੌਣ ਜਿਸ ਦਿਨ ਲੱਗੇਗੀ ਆਪਣੇ ਚੈਨਲ ਤੇ ਤੁਹਾਨੂੰ ਦੋ ਦਿਨ ਪਹਿਲਾਂ ਅਪਡੇਟ ਪਾਉਣ ਦੀ ਮਿਲ ਜਾਵੇਗੀ। ਪੌਣ ਰਾਤ ਦੀ ਵੀ ਲੱਗਦੀ ਹੁੰਦੀ ਹੈਗੀ, ਉਸ ਚੌਂਕੀ ਰਾਤ ਦੀ ਵੀ ਲੱਗਦੀ ਹੁੰਦੀ ਹੈ, ਉਹ ਚੌਂਕੀ ਸਾਰੀ ਅਪਡੇਟ ਤੁਹਾਨੂੰ ਆਪਣੇ ਚੈਨਲ ਤੇ ਮਿਲ ਜਾਇਆ ਕਰੇਗੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਿਓ ਜੇਕਰ YouTube ਤੇ ਦੇਖਦੇ ਹੋ ਸਬਸਕ੍ਰਾਈਬ, Facebook ਤੇ ਦੇਖਦੇ ਹੋ ਕਰ ਲਿਓ ਫੋਲੋ, Instagram ਤੇ ਦੇਖੀਏ ਨੂੰ ਤਾਂ ਵੀ ਕਰਿਓ ਫੋਲੋ। ਦੇਵੋ ਇਜਾਜ਼ਤ ਸੰਗਤ ਜੀ, ਜੈ ਪੀਰਾਂ ਦੀ, ਜੈ ਸਾਈਆਂ ਦੀ, ਜੈ ਮਸਤਾਂ ਦੀ।